ਅਕਸਰ ਕਿਹਾ ਜਾਂਦਾ ਵੀ ਜੇਕਰ ਜੀਵਨ ਸਾਥੀ ਚੰਗਾ ਮਿਲ ਜੇ ਤੇ ਕਹਿੰਦੇ ਬੰਦੇ ਦੀ ਜ਼ਿੰਦਗੀ ਜਿਹੜੀ ਆ ਸਵਰ ਜਾਂਦੀ ਹੈ, ਚਾਹੇ ਉਹ ਧਰਮ ਪਤਨੀ ਆ ਤੇ ਚਾਹੇ ਉਹ ਪਤੀ ਆ। ਕਿਹੜੇ ਕਿਹੜੇ ਚੰਗੇ ਮਾੜੇ ਹਾਲਾਤਾਂ ਵਿੱਚੋਂ ਜ਼ਿੰਦਗੀ ਲੰਘ ਰਹੀ ਆ ਤੇ ਜੀਵਨ ਸਾਥੀ ਦਾ ਕਿੰਨਾ ਕੁ ਤੁਹਾਨੂੰ ਇੱਕ ਦੂਜੇ ਦਾ ਸਹਾਰਾ ਵਾ?
ਜਿਵੇਂ ਆਪਣੇ ਸਰੀਰ ਦਾ ਸਹਾਰਾ ਹੈਗਾ, ਉਵੇਂ ਜੀਵਨ ਸਾਥੀ ਦਾ ਸਹਾਰਾ ਜੀ। ਆਪਾਂ ਇੱਕ ਦੂਸਰੇ ਦੇ ਸਹਾਰਾ ਸਹਾਰੇ ਦੇ ਚੱਲ ਰਹੇ ਹੈਗੇ।
ਸੋ ਪ੍ਰਵੀਨ ਜੀ, ਅਸੀਂ ਦੇਖਿਆ ਜਦੋਂ ਤੁਸੀਂ ਜੋਮੈਟੋ ਦਾ ਕੰਮ ਕਰਦੇ ਹੋ, ਤੁਹਾਡੀ ਧਰਮ ਪਤਨੀ ਤੁਹਾਡਾ ਜਿਹੜਾ ਜੋਮੈਟੋ ਦਾ ਬੈਗ ਆ ਉਹ ਬਾਹਰ ਲੈ ਕੇ ਜਾਂਦੀ ਹੈ, ਤੁਹਾਡੇ ਨਾਲ ਮਦਦ ਕਰਦੀ ਹੈ, ਤੁਹਾਡਾ ਖਾਣਾ ਵਗੈਰਾ, ਤੁਹਾਡਾ ਟਿਫਨ ਵਗੈਰਾ ਨਾਲ ਦਿੰਦੀ ਆ। ਕਿੰਨਾ ਕੁ ਚੰਗਾ ਲੱਗਦਾ ਜਦੋਂ ਇਹ ਅ, ਘਰ ਦੀ ਜੀਵਨ ਸਾਥੀ ਜਦੋਂ ਇਸ ਤਰ੍ਹਾਂ ਮਿਹਨਤ ਕਰਦੀ, ਤੁਹਾਡੇ ਨਾਲ ਹੱਥ ਨਾਲ ਹੱਥ ਵਟਾਉਂਦੀ ਹੈ?
ਹੁਣ ਮੈਂ ਉਹਨਾਂ ਵਾਸਤੇ ਕੁਝ ਕਰਨਾ ਹੈ ਤੇ ਮੇਰੇ ਮਨ ਨੂੰ ਖੁਸ਼ੀ ਮਿਲਦੀ ਹੈ ਵੀ ਉਹ ਮੇਰੇ ਵਾਸਤੇ ਆਪਣਾ ਘਰ ਬਾਰ ਉਹਨਾਂ ਛੱਡਿਆ, ਮੇਰੇ ਨਾਲ ਰਹਿ ਰਹੇ ਨੇ, ਮੇਰੇ ਸਪੋਰਟ ਵਿੱਚ ਨੇ।
ਫਿਰ ਮੇਰੇ ਹਸਬੈਂਡ ਜੀ ਨੂੰ I T C company Kapurthala ਨੇ ਇੰਟਰਵਿਊ ਲਿੱਤੀ, ਇਹਨਾਂ ਨੂੰ ਸਿਲੈਕਟ ਕੀਤਾ। ਫਿਰ ਜਦੋਂ ਉੱਥੇ ਵੱਡੇ ਆਫੀਸਰਾਂ ਦੇ ਸਾਹਮਣੇ ਆਏ ਅਤੇ ਉਹਨਾਂ ਨੇ ਕਿਹਾ ਕਿ ਨਹੀਂ, ਤੁਹਾਡੀ ਸਰ ਦੋਨਾਂ ਹੱਥਾਂ 'ਚ ਸਟਿੱਕਾਂ, ਅਸੀਂ ਤੁਹਾਨੂੰ ਜੋਬ ਨਹੀਂ ਦੇ ਸਕਦੇ ਅਤੇ ਤੁਹਾਡੀ ਵਾਈਫ ਵੀ ਫਿਜ਼ੀਕਲੀ ਹੈਂਡੀਕੈਪਟ ਹੈ ਅਤੇ ਅਸੀਂ ਉਹਨਾਂ ਨੂੰ ਜੋਬ ਦੇ ਸਕਦੇ ਹਾਂ, ਉਹ ਕਰਨਾ ਚਾਹੁੰਦੇ ਆ। ਅਤੇ ਮੈਂਨੇ ਕਿਹਾ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸੋ ਮੈਂ ਕਰਾਂ ਜਾਂ ਨਾ? ਕਹਿੰਦੇ ਹਾਂਜੀ ਕਰੋ। ਮੈਂ ਇੱਕ ਸਾਲ ਉੱਥੇ ਜੋਬ ਕੀਤੀ। ਮੇਰੇ ਹਸਬੈਂਡ ਜੀ ਦੀ ਪੂਰੀ ਮੇਰੇ ਨਾਲ ਸਪੋਰਟ ਰਹੀ ਜੀ। ਮੈਨੂੰ ਲੈ ਕੇ ਜਾਣਾ, ਲੈ ਕੇ ਆਉਣਾ, ਯਾਨੀ ਕਿ ਸਾਡੇ ਕੰਪਨੀ ਤੋਂ ਰੂਮ ਸਾਡਾ ਸੌ ਮੀਟਰ ਸੀਗਾ ਜੀ। ਅਤੇ ਹਰ ਮੁਸ਼ਕਲਾਂ ਦੇ ਵਿੱਚ ਮੇਰੇ ਹਸਬੈਂਡ ਜੀ ਨੇ ਮੇਰਾ ਸਾਥ ਦਿੱਤਾ ਜੀ।
ਮੈਂ ਵੀ ਡਿਸੇਬਲ ਹੈਗਾ, ਬਚਪਨ ਤੋਂ ਹੈਗਾ। ਮੈਂ ਵੀ ਜਾਣਦਾ ਬਚਪਨ ਤੋਂ, ਮੈਂ ਵੀ ਬੱਚਿਆਂ ਨੂੰ ਹਰ ਦੁਨੀਆ ਹਰ ਤਰ੍ਹਾਂ ਦੇ ਲੋਕ ਨੇ, ਮੈਨੂੰ ਵੀ ਲੋਕੀ ਆਪਣਾ ਬਹੁਤ ਕੁਛ ਕਹਿੰਦੇ ਰਹੇ ਨੇ, ਆਪਣਾ ਮੇਰੇ ਸਰੀਰ ਨੂੰ ਵੇਖ ਕੇ ਮਜ਼ਾਕ ਉਡਾਉਂਦੇ ਰਹੇ ਨੇ, ਇਹਨਾਂ ਦੇ ਵੇਖ, ਲੇਕਿਨ ਆਪਾਂ ਕਦੇ ਪਰਵਾਹ ਨਹੀਂ ਕੀਤੀ ਹੈਗੀ।
ਜੀ ਮੈਨੂੰ ਆਪਣੇ ਛੋਟੇ ਕੱਦ ਦੇ ਕਾਰਨ ਪਹਿਲਾਂ ਮੈਨੂੰ ਬਹੁਤ ਮਹਿਸੂਸ ਹੁੰਦਾ ਸੀ।
ਜਦੋਂ ਕਿਤੇ ਡਿਲੀਵਰੀ ਦੇਣ ਵਾਸਤੇ ਜਾਣਾ ਪੈਂਦਾ ਕਿਸੇ ਘਰੇ, ਫਿਰ ਕਿਸ ਤਰ੍ਹਾਂ ਆਰਡਰ ਭੁਗਤਾਉਂਦੇ ਹੋ? ਆਪ ਤਾਂ ਤੁਹਾਡੇ ਕੋਲ ਚੱਲਿਆ ਹੀ ਜਾਂਦਾ, ਫਿਰ ਕਿਸ ਤਰ੍ਹਾਂ ਸਾਰਾ ਸੰਪਰਕ ਕਰਦੇ ਹੋ ਨਾਲ?
ਸਾਡਾ ਔਡਰ ਪੈਂਦਾ ਹੈਗਾ ਅਤੇ ਆਟੋਮੈਟਿਕਲੀ ਸਾਰੀ ਡਿਟੇਲ ਜਿਹੜੀ ਹੈਗੀ ਕਸਟਮਰ ਕੋਲ ਪਹੁੰਚ ਜਾਂਦੀ ਹੈਗੀ ਹੈ, ਇਹ ਬੰਦਾ ਕਿਸ ਕੰਡੀਸ਼ਨ ਦਾ, ਕੀ ਨਾਮ ਹੈ ਇਹਦਾ, ਅਤੇ ਆਪਣਾ ਉਸ ਹਿਸਾਬ ਨਾਲ ਉਹ ਅਗਲੇ ਵੀ ਅੱਛੇ ਇਨਸਾਨ ਹੁੰਦੇ ਨੇ, ਉਸ ਅੱਛਾ ਵਰਤਾਵ ਕਰਦੇ ਨੇ। ਕਈ ਵਾਰੀ ਖੁਦ ਆ ਕੇ ਡਿਲੀਵਰੀ ਲੈ ਜਾਂਦੇ ਨੇ ਥੱਲਿਓਂ, ਅਤੇ ਹੋਟਲ ਰੈਸਟੋਰੈਂਟ ਵਗੈਰਾ ਵੀ ਉਹ ਵੀ ਅੱਛਾ ਵਰਤਾਵ ਕਰਦੇ ਨੇ ਜੀ, ਕਿਉਂਕਿ ਦਾਲ ਰੋਟੀ ਵੀ ਵਧੀਆ ਚੱਲ ਜਾਂਦੀ ਹੈ। ਮਾਲਕ ਹੈਗਾ ਲੇਕਿਨ ਮਾਲਕ ਨਜ਼ਰ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਅਕਸਰ ਕਿਹਾ ਜਾਂਦਾ ਵੀ ਜੇਕਰ ਜੀਵਨ ਸਾਥੀ ਚੰਗਾ ਮਿਲ ਜੇ ਤੇ ਕਹਿੰਦੇ ਬੰਦੇ ਦੀ ਜ਼ਿੰਦਗੀ ਜਿਹੜੀ ਆ ਸਵਰ ਜਾਂਦੀ ਹੈ, ਚਾਹੇ ਉਹ ਧਰਮ ਪਤਨੀ ਆ ਤੇ ਚਾਹੇ ਉਹ ਪਤੀ ਆ। ਇਸੇ ਤਰ੍ਹਾਂ ਦੀ ਤੁਹਾਨੂੰ ਅੱਜ ਅੰਮ੍ਰਿਤਸਰ ਦੀ ਕਹਾਣੀ ਦਿਖਾਵਾਂਗਾ ਇਸ ਜੋੜੇ ਦੀ, ਜਿਨ੍ਹਾਂ ਦਾ ਪ੍ਰਵੀਨ ਆ, ਜਿਨ੍ਹਾਂ ਨੂੰ ਬਚਪਨ ਤੋਂ ਪੋਲੀਓ ਹੋਇਆ ਅਤੇ ਉਹਨਾਂ ਦੀ ਧਰਮ ਪਤਨੀ ਜਿਹੜੀ ਕਿ ਸਰੋਜ ਰਾਣੀ ਆ ਅਤੇ ਉਹਨਾਂ ਨੂੰ ਜਿਹੜਾ ਕਿ ਉਹ ਕੱਦ ਜਿਹੜਾ ਉਹਨਾਂ ਦਾ ਤਿੰਨ ਫੁੱਟ ਆ, ਪਰ ਫਿਰ ਵੀ ਦੋਵੇਂ ਜੀ ਬੜੇ ਖੁਸ਼ ਨੇ ਆਪਣੀ ਜ਼ਿੰਦਗੀ ਵਿੱਚ, ਇੱਕ ਦੂਜੇ ਦਾ ਜ਼ਿੰਦਗੀ ਦੇ ਵਿੱਚ ਸਾਥ ਦੇ ਰਹੇ ਨੇ, ਸੁੱਖ ਦੇ ਵਿੱਚ ਜ਼ਰੂਰ ਭਾਈਵਾਲ ਨੇ। ਪ੍ਰਵੀਨ ਕੁਮਾਰ ਸਾਡੇ ਨਾਲ ਗੱਲ ਕਰਾਂਗੇ। ਪ੍ਰਵੀਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਰ ਜੀ।
ਅ, ਪ੍ਰਵੀਨ ਕੁਮਾਰ ਜੀ, ਜ਼ਿੰਦਗੀ ਕਿਸ ਤਰ੍ਹਾਂ ਚੱਲਣ ਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜੇ ਕਿਹੜੇ ਚੰਗੇ ਮਾੜੇ ਹਾਲਾਤਾਂ ਵਿੱਚੋਂ ਜ਼ਿੰਦਗੀ ਲੰਘ ਰਹੀ ਆ ਤੇ ਜੀਵਨ ਸਾਥੀ ਦਾ ਕਿੰਨਾ ਕੁ ਤੁਹਾਨੂੰ ਇੱਕ ਦੂਜੇ ਦਾ ਸਹਾਰਾ ਵਾ?
ਜੀਵਨ ਸਾਥੀ ਦਾ ਜੀ ਮੈਨੂੰ ਆਪਣਾ ਜਿਵੇਂ ਆਪਣੇ ਸਰੀਰ ਦਾ ਸਹਾਰਾ ਹੈਗਾ, ਉਵੇਂ ਜੀਵਨ ਸਾਥੀ ਦਾ ਸਹਾਰਾ ਜੀ। ਆਪਾਂ ਇੱਕ ਦੂਸਰੇ ਦੇ ਸਹਾਰਾ ਸਹਾਰੇ ਦੇ ਚੱਲ ਰਹੇ ਹੈਗੇ, ਕਿਉਂਕਿ ਸਾਡਾ ਵੇਖੋ ਇਸ ਟਾਈਮ ਜੋ ਵੀ ਸਕੇ ਸੰਬੰਧੀ ਸਨ, ਇਸ ਟਾਈਮ ਸਾਰੇ ਸਾਡੇ ਤੋਂ ਦੂਰ ਬੈਠੇ ਨੇ, ਲੇਕਿਨ ਆਪਾਂ ਜੋ ਵੀ ਆਪਣਾ ਮਾੜਾ ਚੰਗਾ ਵਕਤ ਆਉਂਦਾ, ਖੁਦ ਮੈਨੇਜ ਕਰ ਲੈਂਦੇ ਹਾਂ ਜੀ।
ਪ੍ਰਵੀਨ ਜੀ, ਹਮੇਸ਼ਾ ਕਹਿੰਦਾ ਵੀ ਜੋੜੀਆਂ ਜਿਹੜੀਆਂ ਰੱਬ ਬਣਾ ਕੇ ਭੇਜਦਾ ਵਾ, ਕਹਿੰਦੇ ਧੁਰ ਦਰਗਾਹ ਤੋਂ ਜੋੜੀਆਂ ਬਣਦੀਆਂ ਨੇ, ਠੀਕ ਹੈ ਨਾ? ਇਸ ਕਰਕੇ ਜਿਹੜੀ ਤੁਹਾਡੀ ਪਰਮਾਤਮਾ ਨੇ ਜੋੜੀ ਬਣਾਈ ਹੈ ਦੋਵਾਂ ਜੀਆਂ ਦੀ, ਸਰੋਜ ਰਾਣੀ ਦੀ ਤੇ ਪ੍ਰਵੀਨ ਕੁਮਾਰ ਦੀ, ਖੁਸ਼ ਹੋ ਇਸ ਜ਼ਿੰਦਗੀ ਵਿੱਚ ਇਸ ਜੋੜੀ ਨਾਲ?
ਹਾਂਜੀ, ਆਪਾਂ ਦੋਨੋਂ ਖੁਸ਼ ਹੈਗੇ ਹਾਂ। ਪਰਮਾਤਮਾ ਜੋੜੀਆਂ ਤਾਂ ਖੈਰ ਉੱਤੋਂ ਹੀ ਬਣਾ ਕੇ ਬ ਆਉਂਦੀਆਂ ਨੇ, ਲੇਕਿਨ ਥੱਲੇ ਸਾਡੇ ਕਰਮਾਂ ਦੇ ਹਿਸਾਬ ਨਾਲ ਚੱਲਦੀਆਂ ਨੇ ਜੀ। ਜਿਵੇਂ ਜੇ ਆਪਾਂ ਕਰਮ ਕਰਾਂਗੇ, ਉਵੇਂ ਦੇ ਸਾਡੇ ਆਪਸ ਦੇ ਸੰਬੰਧ ਰਹਿਣਗੇ।
ਪ੍ਰਵੀਨ ਜੀ, ਬਚਪਨ ਤੋਂ ਪੋਲੀਓ ਹੋਇਆ ਕਿ ਜਾਂ ਫਿਰ ਬਾਅਦ ਤੁਹਾਨੂੰ ਪ੍ਰੋਬਲਮ ਆਈ ਹੈ ਲੱਤ ਵਿੱਚ, ਤੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜ਼ਿੰਦਗੀ 'ਚ ਕਿੰਨੀ ਕੁ ਮਿਹਨਤ ਕਰਨੀ ਪਈ ਆ, ਕਿਹੜੇ ਕਿਹੜੇ ਕੰਮ ਜ਼ਿੰਦਗੀ ਵਿੱਚ ਕੀਤੇ ਆ ਤੇ ਅੰਮ੍ਰਿਤਸਰ ਸਾਹਿਬ ਆਉਣ ਦਾ ਕਿਸ ਤਰ੍ਹਾਂ ਸਬੱਬ ਬਣਿਆ ਤੁਹਾਨੂੰ ਅੰਮ੍ਰਿਤਸਰ ਗੁਰੂ ਨਗਰੀ ਵਿੱਚ?
ਸਰ ਜੀ ਵੇਖੋ, ਸਟਰਗਲ ਤਾਂ ਸ਼ੁਰੂ ਤੋਂ ਹੀ ਕੀਤਾ ਹੈਗਾ। ਸ਼ੁਰੂ ਤੋਂ ਇਹ ਨਹੀਂ ਸੀ ਪਤਾ ਵੀ ਕਿੱਥੇ ਪਹੁੰਚਣਾ ਹੈਗਾ। ਬਾਕੀ ਇਹ ਸੀ ਵੀ ਦੂਸਰੇ ਨੋਰਮਲ ਇਨਸਾਨ ਕੰਮ ਕਰ ਰਿਹਾ ਹੈਗਾ ਤਾਂ ਸਾਨੂੰ ਵੀ ਕਰਨਾ ਚਾਹੀਦਾ। ਤਾਂ ਬਹੁਤ ਕੋਸ਼ਿਸ਼ ਕੀਤੀ, ਜੋ ਕੁਝ ਕਰ ਸਕਦੇ ਸੀ, ਜੋ ਕੁਛ ਸਿੱਖ ਸਕਦੇ ਸਾਂ, ਸਿੱਖਿਆ ਵੀ ਕਾਫੀ ਕੁਛ। ਅਤੇ ਫਿਰ ਆਪਾਂ ਸਾਨੂੰ I T C company 'ਚ ਇੱਥੇ ਮੈਨੂੰ ਜੋਬ ਮਿਲੀ ਸੀ ਅਤੇ ਉਹ ਜੋਬ ਫਿਰ ਉੱਥੇ ਮੇਰਾ ਸਿਲੈਕਟਡ ਹੋ ਗਿਆ ਸਾਂ, ਇੰਟਰਵਿਊ ਹੋ ਗਿਆ, ਸਾਰਾ ਕੁਛ ਹੋ ਗਿਆ। ਜਦੋਂ ਕੰਪਨੀ 'ਚ ਆਇਆ ਤਾਂ ਕਹਿਣ ਲੱਗਾ, ਤੁਹਾਡੇ ਕੋਲ ਦੋਨੋਂ ਹੱਥਾਂ ਵਿੱਚ ਵਿਸਾਖੀਆਂ ਨੇ, ਸਟੀਕ ਹੈਗੀ ਹੈ ਅਤੇ ਤੁਸੀਂ ਫਿਸਲ ਸਕਦੇ ਹੋ ਅਤੇ ਤੁਹਾਨੂੰ ਆਪਾਂ ਜੋਬ ਨਹੀਂ ਦੇ ਸਕਦੇ, ਅਗਰ ਤੁਸੀਂ ਚਾਹੋ ਤਾਂ ਤੁਹਾਡੀ ਵਾਈਫ ਜੋਬ ਕਰ ਸਕਦੇ ਨੇ, ਦੋਨਾਂ ਵਿੱਚੋਂ ਇੱਕ ਨੂੰ ਦੇ ਸਕਦੇ ਹਾਂ। ਫਿਰ ਉਸ ਟਾਈਮ ਸਾਨੂੰ ਜੋਬ ਦੀ ਜ਼ਰੂਰਤ ਸੀ ਸਰ। ਫਿਰ ਉਹ ਇਹ ਕਰਨ ਲੱਗ ਗਏ ਜੋਬ ਅਤੇ ਉੱਥੇ ਕੰਮ ਕਰਨ ਲੱਗ ਗਏ। ਹੁਣ ਮੈਨੂੰ ਉਹ ਉੱਥੇ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਕਪੂਰਥਲੇ ਕਿਧਰੇ ਕੰਮ ਨਹੀਂ ਮਿਲਿਆ ਅਤੇ ਮੈਂ ਫਿਰ ਦੂਜਿਆਂ ਦਿਵਿਆਂਗਾਂ ਨੂੰ ਵੇਖਿਆ, ਕਈਆਂ ਨੂੰ ਵੇਖਿਆ ਵੀ ਇਹ ਜ਼ੋਮੈਟੋ ਦਾ ਕਰ ਰਹੇ ਸੀ। ਫਿਰ ਉਹਨਾਂ ਨੂੰ ਵੇਖ ਕੇ ਸਰ ਮੈਂ ਵੀ ਆਪਣਾ ਕੋਸ਼ਿਸ਼ ਕੀਤੀ ਅਤੇ ਆਪਣਾ ਪਹੀਆ ਲਵਾ ਕੇ ਬਾਈਕ ਨੂੰ ਅਤੇ ਕੰਮ ਸ਼ੁਰੂ ਕਰ ਦਿੱਤਾ ਸੀ।
ਸੋ ਪ੍ਰਵੀਨ ਜੀ, ਅਸੀਂ ਦੇਖਿਆ ਜਦੋਂ ਤੁਸੀਂ ਜ਼ੋਮੈਟੋ ਦਾ ਕੰਮ ਕਰਦੇ ਹੋ, ਤੁਹਾਡੀ ਧਰਮ ਪਤਨੀ ਤੁਹਾਡਾ ਜਿਹੜਾ ਜ਼ੋਮੈਟੋ ਦਾ ਬੈਗ ਆ ਉਹ ਬਾਹਰ ਲੈ ਕੇ ਜਾਂਦੀ ਹੈ, ਤੁਹਾਡੇ ਨਾਲ ਮਦਦ ਕਰਦੀ ਹੈ, ਤੁਹਾਡਾ ਖਾਣਾ ਵਗੈਰਾ, ਟਿਫਨ ਵਗੈਰਾ ਨਾਲ ਦਿੰਦੀ ਆ। ਕਿੰਨਾ ਕੁ ਚੰਗਾ ਲੱਗਦਾ ਜਦੋਂ ਇਹ ਘਰ ਦੀ ਜੀਵਨ ਸਾਥੀ ਜਦੋਂ ਇਸ ਤਰ੍ਹਾਂ ਮਿਹਨਤ ਕਰਦੀ, ਤੁਹਾਡੇ ਨਾਲ ਹੱਥ ਨਾਲ ਹੱਥ ਵਟਾਉਂਦੀ ਹੈ?
ਵੇਖੋ ਜੀ, ਮੇਰੇ ਹੁਣ ਮੈਂ ਉਹਨਾਂ ਵਾਸਤੇ ਕੁਛ ਕਰਨਾ ਹੈ ਅਤੇ ਮੇਰੇ ਮਨ ਨੂੰ ਖੁਸ਼ੀ ਮਿਲਦੀ ਹੈ ਵੀ ਉਹ ਮੇਰੇ ਵਾਸਤੇ ਆਪਣਾ ਘਰ ਬਾਰ ਉਹਨਾਂ ਛੱਡਿਆ, ਮੇਰੇ ਨਾਲ ਰਹਿ ਰਹੇ ਨੇ, ਮੇਰੇ ਸਪੋਰਟ ਵਿੱਚ ਨੇ ਅਤੇ ਉਹਨਾਂ ਅਤੇ ਉਹ ਮੇਰੇ ਵਾਸਤੇ ਕੁਛ ਕਰਦੇ ਨਹੀਂ ਹੈ, ਮੈਂ ਉਹਨਾਂ ਵਾਸਤੇ ਕੁਛ, ਇੱਕ ਦੂਜੇ ਸਾਨੂੰ ਖੁਸ਼ੀ ਮਹਿਸੂਸ ਤੇ ਸਰ ਹੁੰਦੀ ਹੋਈ ਹੈ।
ਪ੍ਰਵੀਨ ਜੀ, ਜਦੋਂ ਵਿਆਹ ਆਇਆ ਸੀ, ਤੁਹਾਡੇ ਵਿਆਹ ਨੂੰ ਸ਼ਾਇਦ ਨੌ ਸਾਲ ਤੁਸੀਂ ਦੱਸਿਆ ਵੀ ਹੋ ਗਏ ਨੇ, ਜੋ ਨਵਾਂ ਨਵਾਂ ਵਿਆਹ ਆਇਆ ਸੀ, ਜ਼ਿੰਦਗੀ 'ਚ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਜਾਂ ਕਹਿ ਲਓ ਵੀ ਲੋਕਾਂ ਵੱਲੋਂ ਕਦੀ ਕਿਸ ਗੱਲ ਕੋਈ ਟਿੱਚਰ ਕੀਤੀ ਗਈ ਸੀ ਵੀ ਤੁਹਾਡੀ ਧਰਮ ਪਤਨੀ ਦਾ ਕੱਦ ਛੋਟਾ ਵਾ ਜਾਂ ਤੁਹਾਨੂੰ ਇਸ ਚੀਜ਼ ਦੀ ਪ੍ਰੋਬਲਮ, ਕਿਉਂਕਿ ਇਸ ਤਰ੍ਹਾਂ ਦਾ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਕਦੀ?
ਸਰ, ਇਹ ਚੀਜ਼ਾਂ ਹੋਣਾ, ਮੈਂ ਵੀ ਡਿਸੇਬਲ ਹੈਗਾ, ਬਚਪਨ ਤੋਂ ਹੈਗਾ, ਮੈਂ ਵੀ ਜਾਣਦਾ ਬਚਪਨ ਤੋਂ, ਮੈਂ ਵੀ ਬੱਚਿਆਂ ਨਾਲ, ਹਰ ਦੁਨੀਆ ਹਰ ਤਰ੍ਹਾਂ ਦੇ ਲੋਕ ਨੇ, ਮੈਨੂੰ ਵੀ ਲੋਕੀ ਆਪਣਾ ਬਹੁਤ ਕੁਛ ਕਹਿੰਦੇ ਰਹੇ ਨੇ, ਆਪਣਾ ਮੇਰੇ ਸਰੀਰ ਨੂੰ ਵੇਖ ਕੇ ਮਜ਼ਾਕ ਉਡਾਉਂਦੇ ਰਹੇ ਨੇ ਇਹਨਾਂ ਦੇ ਵੇਖ, ਲੇਕਿਨ ਆਪਾਂ ਕਿਸੇ ਦੀ ਪਰਵਾਹ ਨਹੀਂ ਕੀਤੀ ਹੈਗੀ। ਹਾਂਜੀ ਹਾਂਜੀ।
ਕੀ ਲੱਗਦਾ ਵੀ ਜਿਸ ਤਰ੍ਹਾਂ ਰੱਬ ਨੇ ਬਣਾਇਆ ਵਾ, ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਬਣਾਇਆ, ਪ੍ਰਮਾਤਮਾ ਨੇ ਬਣਾਇਆ ਵਾ, ਖੁਸ਼ ਉਸ ਨਗਰੀ ਵਿੱਚ, ਖੁਸ਼ ਜੋ ਪ੍ਰਮਾਤਮਾ ਨੇ ਬਣਾ ਤਸਵੀਰ?
ਹਾਂਜੀ ਹਾਂਜੀ, ਆਪਾਂ ਇਹ ਗੁਰੂਆਂ ਦੀ ਨਗਰੀ ਵਿੱਚ ਖੁਸ਼ ਹਾਂ ਜੀ ਆ ਕੇ ਇੱਥੇ, ਤੇ ਆਪਾਂ ਚਲੋ ਆ ਕੇ ਪਰਮਾਤਮਾ ਦੀ ਓਟ ਥੱਲੇ ਆ ਤੇ ਸਾਨੂੰ ਆਪਣਾ ਬਹੁਤ ਅੱਛਾ ਲੱਗ ਰਿਹਾ ਜੀ ਇੱਥੇ ਆ ਕੇ। ਤੇ ਬਹੁਤ ਆਪਣੇ ਉੱਥੇ ਸ਼ਹਿਰ ਵੀ ਵੇਖਿਆ, ਅੰਮ੍ਰਿਤਸਰ ਸ਼ਹਿਰ ਵੀ ਵੇਖ ਰਹੇ ਹਾਂ, ਬਾਕੀ ਬਹੁਤ ਅੱਛੇ ਇਨਸਾਨ ਨੇ ਇੱਥੇ, ਬਹੁਤ ਅੱਛਾ ਸ਼ਹਿਰ ਹੈ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਪ੍ਰਵੀਨ ਕੁਮਾਰ ਦਾ ਕਹਿਣਾ ਵੀ ਜਿਸ ਤਰ੍ਹਾਂ ਰੱਬ ਨੇ ਬਣਾਇਆ, ਪਰਮਾਤਮਾ ਨੇ ਉਹਨਾਂ ਨੂੰ ਬਣਾਇਆ, ਡਿਸੇਬਲ ਬਣਾਇਆ, ਚਾਹੇ ਪੋਲੀਓ ਹੋਇਆ ਵਾ, ਚਾਹੇ ਉਹਨਾਂ ਦੀ ਘਰ ਦੀ ਦਾ ਕੱਦ ਜ਼ਰੂਰ ਛੋਟਾ ਤਿੰਨ ਫੁੱਟ ਦਾ, ਪਰ ਕਹਿੰਦੇ ਖੁਸ਼ ਆ ਜਿਸ ਤਰ੍ਹਾਂ ਬਣਾਇਆ ਪਰਮਾਤਮਾ ਨਾਲ, ਕਦੀ ਕੋਈ ਗੁੱਸਾ ਗਿਲਾ ਨਹੀਂ ਹੈਗਾ। ਅਸੀਂ ਦੇਖਦੇ ਹਾਂ ਜ਼ਿਆਦਾਤਰ ਜਦੋਂ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਕਿਸੇ ਦੀ ਲੱਤ ਬਾਂਹ ਕੋਈ ਪ੍ਰੋਬਲਮ ਆਉਂਦੀ ਆ, ਤਾਂ ਅਸੀਂ ਦੇਖਿਆ ਲ- ਕਈ ਲੋਕ ਨਾ ਤਾਨੇ ਮਿਹਣੇ ਰੱਬ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ, ਪਰਮਾਤਮਾ ਨੂੰ। ਪਰ ਇਹ ਦੋਵੇਂ ਜੋੜੀ ਜਿਹੜੀ ਆ ਪ੍ਰਵੀਨ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਕਹਿਣਾ ਵੀ ਅਸੀਂ ਬਿਲਕੁਲ ਖੁਸ਼ ਹਾਂ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਰਸ- ਰੱਬ ਨਾਲ, ਸੱਚੇ ਪਾਤਸ਼ਾਹ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ। ਤੇ ਮੈਨੂੰ ਦੱਸੋ ਵੀ ਪ੍ਰਵੀਨ ਜੀ, ਫਿਰ ਡਿਲੀਵਰੀ ਦਾ ਟਾਈਮ ਕਿੰਨੇ ਵਜੇ ਸ਼ੁਰੂ ਕਰਦੇ ਹੋ, ਸ਼ਾਮੀ ਕਿੰਨੇ ਵਜੇ ਤੱਕ ਜਾਂਦੇ ਹੋ? ਜਦੋਂ ਕਿਤੇ ਡਿਲੀਵਰੀ ਦੇਣ ਵਾਸਤੇ ਜਾਣਾ ਪੈਂਦਾ ਕਿਸੇ ਘਰੇ, ਫਿਰ ਕਿਸ ਤਰ੍ਹਾਂ ਆਰਡਰ ਭੁਗਤਾਉਂਦੇ ਹੋ? ਆਪ ਤੇ ਤੁਹਾਡੇ ਕੋਲ ਚੱਲਿਆ ਹੀ ਜਾਂਦਾ, ਫਿਰ ਕਿਸ ਤਰ੍ਹਾਂ ਸਾਰਾ ਸੰਪਰਕ ਕਰਦੇ ਹੋ ਨਾਲ?
ਸਰ, ਜਦੋਂ ਮੈਂ ਆਇਆ ਸਾਂ ਸ਼ੁਰੂ ਸ਼ੁਰੂ ਦੇ ਵਿੱਚ ਮੇਰੇ ਆਪਣਾ ਨੌ ਵਜੇ ਤੋਂ ਲੈ ਕੇ ਤੇ ਰਾਤੀ ਅੱਠ ਵਜੇ ਤੱਕ ਕੰਮ ਕਰਦਾ ਸਾਂ, ਦਸ ਵਜੇ ਤੱਕ ਵੀ ਕੀਤਾ ਹੈਗਾ। ਅਤੇ ਫਿਰ ਮੈਂ ਰੋਡ 'ਤੇ ਹੀ ਮੈਨੂੰ ਦਿੱਕਤ ਆਉਣ ਲੱਗ ਗਈ, ਦਰਦ ਉੱਠ ਗਈ ਸੀ ਅਤੇ ਹੋਸਪਿਟਲਾਈਜ਼ ਵੀ ਹੋਇਆ ਵਾਂ ਪਿੱਛੇ ਜਿਹੇ। ਅਤੇ ਉਸ ਤੋਂ ਬਾਅਦ ਸਰ ਮੈਂ ਆਪਣਾ ਇੱਕ ਹੀ ਟਾਈਮ ਬੰਨ੍ਹ ਲਿਆ ਹੈਗਾ ਵੀ ਆਪਣਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ।
ਠੀਕ ਹੈ।
ਹਾਂਜੀ, ਸ਼ਾਮੀ ਛੇ ਵਜੇ ਵਾਪਿਸ ਆ ਜਾਣਾ ਸਰ ਮੈਂ।
ਮੈਨੂੰ ਦੱਸੋ ਵੀ ਜਦੋਂ ਕਸਟਮਰ ਵਾਸਤੇ ਡ- ਲੈ ਕੇ ਜਾਂਦੇ ਹੋ ਡਿਲੀਵਰੀ, ਉਹ ਫਿਰ ਕਿਸ ਕਿਸ ਤਰ੍ਹਾਂ ਕਸਟਮਰ ਨੂੰ ਫੋਨ ਕਰਦੇ ਹੋ, ਕੀ ਦੱਸਦੇ ਹੋ ਵੀ ਮੇਰੇ ਕੋਲ ਚੱਲਿਆ ਨਹੀਂ ਜਾਂਦਾ ਜਾਂ ਬਾਹਰ ਆ ਜਾਓ, ਕੀ ਦੱਸ ਦੱਸਦੇ ਹੋ ਤੇ ਕਸਟਮਰ ਤੁਹਾਡੇ ਨਾਲ ਕਿੰਨਾ ਕੋਆਪਰੇਟ ਕਰਦਾ ਵਾ?
ਸਰ, ਜਦੋਂ ਸਾਡਾ ਔਡਰ ਪੈਂਦਾ ਹੈਗਾ ਤਾਂ ਆਟੋਮੈਟਿਕਲੀ ਸਾਰੀ ਡਿਟੇਲ ਜਿਹੜੀ ਹੈਗੀ ਕਸਟਮਰ ਕੋਲ ਪਹੁੰਚ ਜਾਂਦੀ ਹੈਗੀ ਹੈ, ਇਹ ਬੰਦਾ ਕਿਸ ਕੰਡੀਸ਼ਨ ਦਾ, ਕੀ ਨਾਮ ਹੈ ਇਹਦਾ, ਅਤੇ ਆਪਣਾ ਉਸ ਹਿਸਾਬ ਨਾਲ ਉਹ ਅਗਲੇ ਵੀ ਅੱਛੇ ਇਨਸਾਨ ਹੁੰਦੇ ਨੇ, ਉਸ ਅੱਛਾ ਵਰਤਾਵ ਕਰਦੇ ਨੇ। ਕਈ ਵਾਰੀ ਖੁਦ ਆ ਕੇ ਡਿਲੀਵਰੀ ਲੈ ਜਾਂਦੇ ਨੇ ਥੱਲਿਓਂ, ਅਤੇ ਹੋਟਲ ਰੈਸਟੋਰੈਂਟ ਵਗੈਰਾ ਵੀ ਉਹ ਵੀ ਅੱਛਾ ਵਰਤਾਵ ਕਰਦੇ ਨੇ ਜੀ।
ਕੀ ਲੱਗਦਾ ਨਹੀਂ ਵੀ ਜੋਮੈਟੋ ਜਿਹੜੀ ਆ ਇੱਕ ਵਧੀਆ ਕੰਪਨੀ ਆ, ਜਿਹੜੇ ਦਿਵਿਆਂਗ ਲੋਕ ਨੇ, ਜਿਹੜੇ ਜਿਹੜੇ ਡਿਸਟੇਬਲ ਨੇ, ਉਹਨਾਂ ਵਾਸਤੇ ਇੱਕ ਰੋਜੀ ਰੋਟੀ ਦਾ ਵਧੀਆ ਸਾਧਨ ਜਿਹੜਾ ਬਣਾਇਆ ਵਾ? ਕਿਉਂਕਿ ਨਹੀਂ ਤਾਂ ਅਸੀਂ ਦੇਖਿਆ ਕਈ ਲੋਕ ਵਿਚਾਰੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਾਰ ਜਿਹਨੇ ਨਹੀਂ ਚੱਲ ਫਿਰ ਸਕਦੇ, ਉਹਨਾਂ ਨੂੰ ਰੋਟੀ ਪਾਣੀ ਕਮਾਉਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਆ। ਕੀ ਲੱਗਦਾ ਜੋਮੈਟੋ ਇੱਕ ਸਹਾਰਾ ਬਣੀ ਕੰਪਨੀ ਇਹਨਾਂ ਵਾਸਤੇ?
ਸਰ, ਜਿਹੜੇ ਭਾਵੇਂ ਦਿਵਿਆਂਗ ਹੈ, ਭਾਵੇਂ ਕੋਈ ਨੋਰਮਲ ਇਨਸਾਨ ਹੈ, ਜੇ ਕੋਈ ਕਰਕੇ ਖਾਣਾ ਚਾਹੁੰਦਾ ਹੈਗਾ ਤਾਂ ਦਿਵਿਆਂਗ ਇਨਸਾਨ ਵਾਸਤੇ ਬਹੁਤ ਅੱਛਾ ਪਲੇਟਫਾਰਮ ਹੈਗਾ। ਹਾਂਜੀ, ਜਮਾਟੋ ਦਾ, ਕਿਉਂਕਿ ਦਾਲ ਰੋਟੀ ਵੀ ਵਧੀਆ ਚੱਲ ਜਾਂਦੀ ਹੈ। ਮਾਲਕ ਹੈਗਾ ਲੇਕਿਨ ਮਾਲਕ ਨਜ਼ਰ ਨਹੀਂ ਆਉਂਦਾ।
ਹਾਂਜੀ।
ਠੀਕ ਹੈ ਜੀ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਜੋੜੀ ਤੁਹਾਨੂੰ ਦਿਖਾ ਰਹੇ ਆ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਜ਼ਿੰਦਗੀ 'ਚ ਚੰਗੇ ਮਾੜੇ ਦਿਨ, ਚੰਗੇ ਮਾੜਾ ਸਮਾਂ ਜ਼ਰੂਰ ਆਉਂਦਾ ਵਾ, ਪਰ ਇਹ ਜੋੜੀ ਹੱਸ ਵਸ ਕੇ ਇੱਕ ਦੂਜੇ ਦਾ ਸਾਥ ਇੱਕ ਜਿਹੜਾ ਦੇ ਰਹੀ ਹੈ। ਤੇ ਮੈਨੂੰ ਇਸ ਤੋਂ ਵੀ ਕਦੀ ਅ, ਜਿਹੜੇ ਲੋਕ ਹਮੇਸ਼ਾ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ, ਆਪਸ 'ਚ ਇੱਕ ਦੂਜੇ ਦਾ ਅੱਜ ਕੱਲ੍ਹ ਲੋਕਾਂ ਦਾ ਪਿਆਰ ਘਟਦਾ ਗਿਆ ਮੀਆਂ ਬੀਵੀ ਦਾ। ਅਸੀਂ ਦੇਖੀਏ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਆ ਗਿਆ ਵਾ। ਅੱਜ ਦਿਨ ਅਸੀਂ ਖਬਰਾਂ ਦੇਖਦੇ ਹਾਂ ਵੀ ਕਦੀ ਘਰ ਵਾਲੇ ਨੇ ਘਰ ਵਾਲੀ ਨੂੰ ਮਾਰ ਦਿੱਤਾ, ਕਦੀ ਘਰ ਵਾਲੀ ਘਰ ਵਾਲੀ ਨੂੰ ਮਾਰ ਦਿੰਦੇ ਆ। ਦੁਨੀਆ ਤੇ ਪਿਆਰ ਕਿਉਂ ਘਟਦਾ ਜਾ ਰਿਹਾ ਪ੍ਰਵੀਨ ਜੀ? ਕੀ ਹਾਲਾਤ ਹੋ ਗਏ ਨੇ ਦੁਨੀਆ ਦੇ ਅੱਜ ਕੱਲ੍ਹ?
ਵੇਖੋ ਜੀ, ਹੁਣ ਆਪਾਂ ਤਾਂ ਹੁਣ ਪੁਰਾਣੇ ਹਿਸਾਬ ਦੇ ਬੰਦੇ ਹੈਗੇ ਹਾਂ, ਠੀਕ ਹੈ ਜੀ। ਹੁਣ ਇਹ ਨਵੀਂ ਜਨਰੇਸ਼ਨ ਹੈ, ਨਵੇਂ ਹਿਸਾਬ ਨਾਲ ਚੱਲ ਰਹੀ ਹੈਗੀ ਹੈ, ਉਸ ਬਾਰੇ ਤਾਂ ਮੈਂ ਇਹੋ ਕਹਾਂਗਾ। ਅਤੇ ਬਾਕੀ ਇਹ ਵੀ ਜਿਹੜੇ ਕ ਪਰਿਵਾਰ ਦੇ ਵਿੱਚ ਮਾਂ ਪਿਓ ਦੀ, ਬਜ਼ੁਰਗਾਂ ਦਾ ਆਪਣਾ ਦਬਦਬਾ ਬਣਿਆ ਰਹੇ, ਉਹਨਾਂ ਦੀ ਪਰਵਰਿਸ਼ ਬਣੀ ਰਹੇ ਨਾ, ਉਹ ਪਰਿਵਾਰ ਵਿੱਚ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਜਦੋਂ ਬੰਦਾ ਬਾਹਰ ਭਟਕ ਜਾਂਦਾ ਇਨਸਾਨ, ਭਾਵੇਂ ਬੱਚਾ ਹੋਵੇ, ਅਤੇ ਫਿਰ ਹੀ ਇਹ ਚੀਜ਼ਾਂ ਹੁੰਦੀਆਂ ਜੀ।
ਪ੍ਰਵੀਨ ਜੀ, ਜਦੋਂ ਤੁਹਾਨੂੰ ਪੋਲੀਓ ਹੋਇਆ ਬਚਪਨ 'ਚ, ਉਸ ਤੋਂ ਬਾਅਦ ਤੁਸੀਂ ਵੱਡੇ ਹੋਏ, ਜਵਾਨ ਹੋਏ, ਕਦੀ ਮਨ 'ਚ ਇਹ ਵਿਚਾਰ ਲਿਆ ਵੀ ਯਾਰ ਰੱਬ ਨੇ ਮੈਨੂੰ ਅਹ, ਚੰਗੀ ਤਰ੍ਹਾਂ ਨਹੀਂ ਬਣਾਇਆ ਜਾਂ ਮੇਰੀ ਲੱਤ ਇਸ ਤਰ੍ਹਾਂ ਖਰਾਬ ਹੋ ਗਈ ਹੈ, ਜੇ ਮੈਂ ਵੀ ਦੂਜੇ ਬੱਚਿਆਂ ਵਰਗਾ ਹੁੰਦਾ ਤਾਂ ਸ਼ਾਇਦ ਮੈਂ ਵੀ ਚੰਗੀ ਤਰ੍ਹਾਂ ਚੱਲ ਫਿਰ ਸਕਦਾ, ਕੰਮ ਕਾਰ ਕਰ ਸਕਦਾ। ਕਦੀ ਇਹ ਮਨ 'ਚ ਵਿਚਾਰ ਇਸ ਤਰ੍ਹਾਂ ਦੇ ਕੋਈ ਆਏ ਤੁਹਾਡੇ ਮਨ 'ਚ?
ਨਹੀਂ ਜੀ, ਕੋਈ ਐਸਾ ਵਿਚਾਰ ਨਹੀਂ ਆਇਆ, ਕਿਉਂਕਿ ਬਚਪਨ ਤੋਂ ਲੈ ਕੇ ਵੇਖੋ ਬਾਅਦ 'ਚ ਮੈਨੂੰ ਇਹ ਫ੍ਰੈਕਚਰ ਹੋ ਗਿਆ ਸੀ, ਪੋਲੀਓ ਪਹਿਲੇ ਹੀ ਹੈਗਾ ਮੈਨੂੰ, ਔਰ ਉਸ ਤੋਂ ਬਾਅਦ ਥੋੜ੍ਹੀ ਦਿੱਕਤ ਜ਼ਰੂਰ ਹੋਈ ਹੈ, ਲੇਕਿਨ ਉਸ ਤੋਂ ਪਹਿਲੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ, ਕਿਉਂਕਿ ਮੈਂ ਹਰ ਤਰ੍ਹਾਂ ਦੇ ਕੰਮ ਕਰ ਲੈਂਦਾ ਸੀ। ਹਾਂਜੀ, ਮੈਂ ਬਾਈਕ ਵੀ ਚਲਾ ਲੈਣੀ ਆਪਣਾ, ਉਹ ਵੀ ਜਿਵੇਂ ਕਿ ਜੋ ਮਨ ਬਚਪਨ ਤੋਂ ਸਿੱਖਦਾ ਹੀ ਆਇਆ ਵਾਂ। ਤਾਇਆ ਜੀ ਦੀ ਆਪਣਾ ਵਰਕਸ਼ਾਪ ਸੀ ਗੱਡੀਆਂ ਗੁੱਡੀਆਂ ਦੀ, ਉਹਨਾਂ ਕੋਲ ਜਾ ਕੇ ਸਕੂਲ ਤੋਂ ਬਾਅਦ ਚਲਾ ਜਾਂਦਾ ਸੀ ਅਤੇ ਉਹ ਆਪਣਾ ਉਹ ਬੈਠਾ ਬੈਠਾ ਉਹ ਕੰਮ ਸਿੱਖ ਗਿਆ। ਜਿਹੜੇ ਕੰਮ 'ਚ ਹੱਥ ਪਾਇਆ, ਸਿੱਖਿਆ ਕਾਫੀ ਕੁਛ, ਲੇਕਿਨ ਇਹ ਵੀ ਪੂਰੀ ਤਰ੍ਹਾਂ ਰੁਜ਼ਗਾਰ ਮੈਨੂੰ ਥੋੜ੍ਹਾ ਕਿਸੇ ਨਾ ਕਿਸੇ ਕਾਰਨ ਤੋਂ ਕਰ ਨਹੀਂ ਪਾਇਆ, ਅਤੇ ਜੋ ਕਰ ਸਕਦਾ ਸੀ ਉਹ ਮੈਨੂੰ ਮਿਲ ਨਹੀਂ ਸੀ ਰਿਹਾ ਸਰ ਉਸ ਟਾਈਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਦੀ ਇਹ ਜਿਹੜੀ ਜੋੜੀ ਆ, ਸਰੋਜ ਰਾਣੀ ਤੇ ਪ੍ਰਵੀਨ ਕੁਮਾਰ, ਭਾਵੇਂ ਡਿਸੇਬਲ ਨੇ, ਭਾਵੇਂ ਸਾਡੀ ਉਹ ਭੈਣ ਦਾ ਕੱਦ ਕਾਠ ਜੂ ਘੱਟ ਛੋਟਾ ਵਾ, ਪਰ ਇਹਨਾਂ 'ਚ ਆਪਸ 'ਚ ਪਿਆਰ ਬੜਾ ਵਾ। ਅੱਜ ਅਸੀਂ ਦੇਖਦੇ ਹਾਂ ਵੀ ਜੋੜੀਆਂ 'ਚ ਪਿਆਰ ਨਹੀਂ ਰਿਹਾ, ਇੱਕ ਦੂਜੇ ਦੇ ਮੀਆਂ ਬੀਵੀ 'ਚ ਪਿਆਰ ਨਹੀਂ ਰਿਹਾ, ਪਰ ਇਹ ਜਿਹੜੀ ਜੋੜੀ ਆ ਮਿਸਾਲ ਬਣ ਕੇ ਸਾਹਮਣੇ ਆਈ ਆ। ਹਮੇਸ਼ਾ ਇੱਕ ਦੂਜੇ ਸੁੱਖ ਦੁੱਖ ਵਿੱਚ ਬੜੀ ਭਾਈਵਾਲ ਨੇ। ਸਾਡੀ ਭੈਣ ਸਰੋਜ ਰਾਣੀ ਨਾਲ ਗੱਲਬਾਤ ਕਰਾਂਗੇ। ਅ, ਭੈਣੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ ਸਰ ਜੀ।
ਅ, ਭੈਣ ਜੀ, ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ ਨੂੰ ਤੇ ਜਦੋਂ ਪਹਿਲੀ ਵਾਰੀ ਦੇਖਿਆ ਸੀ ਤੁਸੀਂ ਅ, ਪ੍ਰਵੀਨ ਜੀ ਨੂੰ ਤੇ ਕਿਸ ਤਰ੍ਹਾਂ ਫਿਰ ਇੱਕ ਦੂਜੇ ਨਾਲ ਜਿਹੜਾ ਤਾਲਮੇਲ ਹੋਇਆ, ਵਿਆਹ ਵਾਸਤੇ ਕਿਸ ਤਰ੍ਹਾਂ ਜਿਹੜੀ ਆ ਅੱਗੇ ਚੱਲ ਗੱਲ ਚੱਲੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਸਰੋਜ ਰਾਣੀ, ਵਾਈਫ ਆਫ ਪ੍ਰਵੀਨ ਕੁਮਾਰ, ਹਰਿਆਣਾ ਪਾਣੀਪਤ ਸੇ ਬਿਲੋਂਗ ਕਰਦੀ ਹਾਂ। ਅਤੇ ਸਰ ਜੀ, ਮੇਰੇ ਹਸਬੈਂਡ ਬਹੁਤ ਅੱਛੇ ਨੇ, ਨੇਚਰ ਬਹੁਤ ਅੱਛਾ ਏ। ਅਸੀਂ ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਖੜ੍ਹੇ ਰਹਿੰਦੇ ਹਾਂ।
ਬਿਲਕੁਲ।
ਚਲੋ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ, ਉਹਨਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਜੇ ਮੁਸ਼ਕਲਾਂ ਆਉਂਦੀਆਂ ਤਾਂ ਸੁੱਖ ਵੀ ਨਾਲ ਆਉਂਦਾ ਹੈ ਜੀ। ਅਗਰ ਜੇ ਅਸੀਂ ਇਹਨਾਂ ਨੂੰ ਮੈਨੇਜ ਨਹੀਂ ਕਰਾਂਗੇ ਤਾਂ ਅਸੀਂ ਅੱਗੇ ਵੱਧ ਨਹੀਂ ਪਾਵਾਂਗੇ ਸਰ ਜੀ। ਅਤੇ ਅਸੀਂ ਇਹ ਚੀਜ਼ਾਂ ਨੋਟਿਸ ਕੀਤੀਆਂ। ਫਿਰ ਮੇਰੇ ਹਸਬੈਂਡ ਜੀ ਨੂੰ I T C company Kapurthala ਨੇ ਇੰਟਰਵਿਊ ਲਿੱਤੀ, ਇਹਨਾਂ ਨੂੰ ਸਿਲੈਕਟ ਕੀਤਾ। ਫਿਰ ਜਦੋਂ ਉੱਥੇ ਵੱਡੇ ਆਫੀਸਰਾਂ ਦੇ ਸਾਹਮਣੇ ਆਏ ਅਤੇ ਉਹਨਾਂ ਨੇ ਕਿਹਾ ਕਿ ਨਹੀਂ, ਤੁਹਾਡੀ ਸਰ ਦੋਨਾਂ ਹੱਥਾਂ 'ਚ ਸਟਿੱਕਾਂ, ਅਸੀਂ ਤੁਹਾਨੂੰ ਜੋਬ ਨਹੀਂ ਦੇ ਸਕਦੇ ਅਤੇ ਤੁਹਾਡੀ ਵਾਈਫ ਵੀ ਫਿਜ਼ੀਕਲੀ ਹੈਂਡੀਕੈਪਟ ਹੈ ਅਤੇ ਅਸੀਂ ਉਹਨਾਂ ਨੂੰ ਜੋਬ ਦੇ ਸਕਦੇ ਹਾਂ, ਉਹ ਕਰਨਾ ਚਾਹੁੰਦੇ ਆ। ਅਤੇ ਮੈਂਨੇ ਕਿਹਾ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸੋ ਮੈਂ ਕਰਾਂ ਜਾਂ ਨਾ? ਕਹਿੰਦੇ ਹਾਂਜੀ ਕਰੋ। ਮੈਂ ਇੱਕ ਸਾਲ ਉੱਥੇ ਜੋਬ ਕੀਤੀ। ਮੇਰੇ ਹਸਬੈਂਡ ਜੀ ਦੀ ਪੂਰੀ ਮੇਰੇ ਨਾਲ ਸਪੋਰਟ ਰਹੀ ਜੀ। ਮੈਨੂੰ ਲੈ ਕੇ ਜਾਣਾ, ਲੈ ਕੇ ਆਉਣਾ, ਯਾਨੀ ਕਿ ਸਾਡੇ ਕੰਪਨੀ ਤੋਂ ਰੂਮ ਸਾਡਾ ਸੌ ਮੀਟਰ ਸੀਗਾ ਜੀ। ਅਤੇ ਹਰ ਮੁਸ਼ਕਲਾਂ ਦੇ ਵਿੱਚ ਮੇਰੇ ਹਸਬੈਂਡ ਜੀ ਨੇ ਮੇਰਾ ਸਾਥ ਦਿੱਤਾ ਜੀ ਅਤੇ ਮੈਂ ਵੀ ਇਹਨਾਂ ਦਾ ਸਾਥ ਦਿੱਤਾ। ਚਲੋ ਦੁੱਖ ਤਾਂ ਆਉਂਦੇ ਹੀ ਹੈ, ਦੁੱਖ ਦੇ ਨਾਲ ਸੁੱਖ ਵੀ ਆਉਂਦੇ ਨੇ, ਪਰ ਅਸੀਂ ਕਦੇ ਘਬਰਾਏ ਨਹੀਂ ਹੈ। ਅਸੀਂ ਹਰ ਜਗ੍ਹਾ 'ਚ ਗਏ ਅਤੇ ਅਸੀਂ ਆਪਣੇ ਕੰਮ ਦੀ ਤਲਾਸ਼ ਵਿੱਚ ਹੀ ਰਹੇ ਕਿ ਕਿਸੇ ਅੱਗੇ ਅਸੀਂ ਹੱਥ ਨਹੀਂ ਫੈਲਾਇਆ। ਅਸੀਂ ਸਭ ਨੂੰ ਇਹੀ ਕਿਹਾ ਕਿ ਸਾਨੂੰ ਕੰਮ ਦਿਓ। ਸਾਨੂੰ ਕਿਸੇ ਨੇ ਕੰਮ ਨਹੀਂ ਦਿੱਤਾ ਜੀ। ਇੱਕ ਸਾਨੂੰ I T C ਨੇ ਕੰਮ ਦਿੱਤਾ ਅਤੇ ਇੱਕ ਸਾਨੂੰ ਜਮਾਟੋ ਜੀ ਨੇ। ਮੈਂ ਜਮਾਟੋ ਵੀਰ ਭਰਾਵਾਂ ਦਾ ਸ਼ੁਕਰ ਅਦਾ ਕਰਦੀ ਹਾਂ ਜੋ ਹੈਂਡੀਕੈਪਟ ਮਤਲਬ ਬੱਚਿਆਂ ਨੂੰ ਜਾਂ ਵੀਰਾਂ ਨੂੰ ਰੋਜ਼ ਕੰਮ ਦੇ ਰਹੇ ਆ ਅਤੇ ਉਹਨਾਂ ਦੇ ਪਰਿਵਾਰ ਦਾ ਅੱਛਾ ਪਾਲਣ ਪੋਸ਼ਣ ਹੋ ਰਿਹਾ ਜੀ। ਅਤੇ
ਮੈਨੂੰ ਇਸ ਤੋਂ ਕਹਿਣਾ ਸਰੋਜ ਜੀ, ਖਾਸ ਕਰਕੇ ਤੁਹਾਡੇ ਵਿਆਹ ਦੀ ਗੱਲ ਕਰੀਏ, ਜਦੋਂ ਅੱਜ ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ ਨੂੰ, ਤੇ ਜਦੋਂ ਪਹਿਲੀ ਵਾਰੀ ਤੁਹਾਨੂੰ ਦੇਖਿਆ ਸੀ ਜਾਂ ਤੁਸੀਂ ਇਸ ਪ੍ਰਵੀਨ ਨੂੰ ਵੇਖਿਆ ਸੀ, ਕਿਸ ਤਰ੍ਹਾਂ ਆਪਸ ਵਿੱਚ ਤਾਲਮੇਲ ਹੋਇਆ? ਮੈਂ ਜਿਵੇਂ ਸਵਾਲ ਕੀਤਾ, ਤੇ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਤੁਹਾਡਾ ਰਿਸ਼ਤਾ ਅਗਾਂਹ ਤੁਰਿਆ ਵਾ? ਕਿਉਂਕਿ ਪ੍ਰਵੀਨ ਜੀ ਵੀ ਠੀਕ ਨਹੀਂ ਆ ਤੇ ਤੁਹਾਡਾ ਵੀ ਜਿਹੜਾ ਕੱਦ ਜਿਹੜਾ ਘੱਟ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨਾ ਕੱਦ ਆ। ਕਦੀ ਕੱਦ ਨੂੰ ਲੈ ਕੇ ਵੀ ਕਦੀ ਜ਼ਿੰਦਗੀ 'ਚ ਵਿਆਹ ਤੋਂ ਬਾਅਦ ਕਦੀ ਮੁਸ਼ਕਲ ਆਈਆਂ ਵਾ, ਕਈ ਕੋਈ ਮਜ਼ਾਕ ਕਰਦਾ ਹੋਵੇ ਜ਼ਿੰਦਗੀ 'ਚ, ਕਦੀ ਇਸ ਤਰ੍ਹਾਂ ਦਾ ਹੋਇਆ ਤੁਹਾਡੇ ਨਾਲ ਕਦੀ?
ਮੇਰੇ ਸਰ ਜੀ, ਮੇਰੇ ਹਸਬੈਂਡ ਜੀ, ਅਸੀਂ ਇੱਕ ਸੰਸਥਾ ਦੇ ਵਿੱਚ ਕੰਮ ਕਰਦੇ ਸੀਗੇ। ਉੱਥੇ ਸਾਡਾ ਆਉਣਾ ਜਾਣਾ ਹੁੰਦਾ ਸੀਗਾ। ਇੱਦਾਂ ਇਹਨਾਂ ਦੇ ਵੀ ਫਿਰ ਉਹਨਾਂ ਨੇ ਕਿਹਾ ਕਿ ਚਲੋ ਇਹ ਵੀ ਇਕੱਲੇ ਰਹਿੰਦੇ ਨੇ, ਤੁਸੀਂ ਵੀ ਇਕੱਲੇ ਰਹਿੰਦੇ ਹੋ ਅਤੇ ਚਲੋ ਤੁਸੀਂ ਆਪਸ ਵਿੱਚ ਇਹਨਾਂ ਨੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਕਿ ਤੁਹਾਡੀ ਛੋਟੀ ਹਾਈਟ ਹੈ। ਇਹਨਾਂ ਨੇ ਮੈਨੂੰ, ਮੈਂ ਵੀ ਇਹਨਾਂ ਨੂੰ ਅੱਛਾ ਉਹ ਕੀਤਾ ਹੈ ਜੀ ਅਤੇ ਵੀ ਤੁਸੀਂ ਵਿਕਲਾਂਗ ਹੈਗੇ, ਅਤੇ ਮੈਂ ਇਹਨਾਂ ਨੂੰ ਕਦੇ ਇਸ ਇੱਦਾਂ ਨਹੀਂ ਕਿਹਾ ਹੈ ਜੀ। ਅਤੇ ਬਾਕੀ ਬੜੀਆਂ ਮੁਸ਼ਕਲਾਂ ਆਈਆਂ ਸੀ, ਉਹਨਾਂ ਦਾ ਸਾਹਮਣਾ ਕੀਤਾ ਹੈ ਜੀ। ਮਤਲਬ ਅੱਛਾ ਉਹ ਕੀਤਾ। ਹਰ ਜ਼ਿੰਦਗੀ ਮਤਲਬ ਜ਼ਿੰਦਗੀ ਦੇ ਵਿੱਚ ਮਤਲਬ ਬਹੁਤ ਕੁਛ ਦੇਖਣ ਨੂੰ ਸਾਨੂੰ ਮਿਲਿਆ, ਪਰ ਅਸੀਂ ਕਿਸੇ ਦੇ ਅੱਗੇ ਮਤਲਬ ਦੁੱਖ ਨਹੀਂ ਰੋਇਆ ਕਿ ਸਾਡੇ ਨਾਲ ਇਹ ਮੁਸ਼ਕਲਾਂ ਆ ਰਹੀਆਂ ਜੀ। ਪਰ ਇਹਨਾਂ ਦੇ ਜੋ ਮਦਰ ਹੈ ਉਹ ਹਮੇਸ਼ਾ ਸਾਡੇ ਨਾਲ ਰਹੇ ਨੇ, ਸਾਨੂੰ ਹਮੇਸ਼ਾ ਅੱਗੇ ਵਧਣ ਦੀ ਪ੍ਰੇਰਨਾ ਹੀ ਦਿੰਦੇ ਰਹੇ ਨੇ ਜੀ। ਅਤੇ ਸਾਡੀ ਜ ਮੈਨੂੰ ਆਪਣੇ ਛੋਟੇ ਕੱਦ ਦੇ ਕਾਰਨ ਪਹਿਲਾਂ ਮੈਨੂੰ ਬਹੁਤ ਮਹਿਸੂਸ ਹੁੰਦਾ ਸੀ। ਇੱਕ ਵਾਰ ਮੈਂ ਆਪਣੇ ਮਾਮਾ ਜੀ ਨਾਲ ਰੋਪੜ ਮੈਡੀਕਲ ਕਰਵਾਉਣ ਗਈ ਜੀ, ਅਤੇ ਉੱਥੇ ਮੈਨੂੰ ਮੈਂ ਮਾਮਾ ਜੀ ਨੂੰ ਕਿਹਾ ਕਿ ਮੈਂ ਨਹੀਂ ਜਾਣਾ, ਮੈਨੂੰ ਬਹੁਤ ਸ਼ਰਮ ਆਉਂਦੀ ਹੈ। ਅਤੇ ਕਹਿੰਦੇ ਨਹੀਂ ਬੇਟਾ। ਮੈਂ ਜਾਵਾਂ ਅਤੇ ਉਹਨਾਂ ਦੇ ਅੱਗੇ ਪਿੱਛੇ ਹੋਵਾਂ। ਫਿਰ ਉੱਥੇ ਦੋ ਐ ਐਸੀਆਂ ਬੱਚੀਆਂ ਸੀ ਜੋ ਮੇਰੀ ਹਾਈਟ ਜਿੰਨੀਆਂ ਸੀਗੀਆਂ, ਅਤੇ ਉਹਨਾਂ ਮੇਰੇ ਮਾਮਾ ਜੀ ਨੇ ਕਿਹਾ ਦੇਖੋ ਇਹ ਤੁਹਾਡੇ ਦੀ ਤਰ੍ਹਾਂ ਹੀ ਹੈ। ਫਿਰ ਮੈਨੂੰ ਉਹਨਾਂ ਬੱਚੀਆਂ ਨੂੰ ਦੇਖ ਕੇ ਆਪਣਾ ਹੌਸਲਾ ਬੁਲੰਦ ਕਰਨਾ ਕਿਹਾ ਕਿ ਮੈਨੂੰ ਬਾਹਰ ਨਿਕਲਣਾ ਚਾਹੀਦਾ, ਮੈਨੂੰ ਅੱਗੇ ਵਧਣਾ ਚਾਹੀਦਾ ਹੈ ਜੀ। ਅਤੇ ਮੈਂ ਆਪਣੀ ਅੱਗੇ ਜ਼ਿੰਦਗੀ ਨਾਲ ਕਾਫੀ ਸਟਰਗਲ ਕੀਤਾ ਅਤੇ ਅੱਗੇ ਮੈਂ ਟਿਊਸ਼ਨਾਂ ਪੜ੍ਹਾਈਆਂ ਬੱਚਿਆਂ ਨਾਲ, ਇੱਦਾਂ ਮਤਲਬ ਹੋਰ ਵੀ ਕਈ ਕੰਮ ਕੀਤੇ ਨੇ। ਅਤੇ ਮੇਰੇ ਹਸਬੈਂਡ ਜੀ ਨੇ ਅਤੇ ਮੈਂ, ਅਸੀਂ ਦੋਨਾਂ ਨੇ ਬੈੱਡ ਸ਼ੀਟ ਮੈਟ ਦਾ ਕੰਮ ਵੀ ਕੀਤਾ, ਧੂਪ ਅਗਰਬੱਤੀ ਦਾ। ਥੋੜ੍ਹਾ ਕਰੋਨਾ ਕਾਲ ਦੇ ਵਿੱਚ ਸਾਡਾ ਕੰਮ ਫਿਰ ਲੋਸ ਹੋ ਗਿਆ ਸੀ।
ਸਰੋਜ ਜੀ, ਤੁਹਾਡਾ ਕੱਦ ਕਿੰਨਾ
ਮੇਰਾ ਕੱਦ ਜੀ ਤਿੰਨ ਫੁੱਟ ਦੋ ਇੰਚ ਹੈ ਜੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਹਮੇਸ਼ਾ ਕਹਿ ਵੀ ਜੇ- ਜੇਕਰ ਜੀਵਨ ਸਾਥੀ ਚੰਗਾ ਮਿਲ ਜੇ ਤੇ ਕਹਿੰਦੇ ਜਿਵੇਂ ਰਿਸ਼ਤੇ ਜਿਹੜੇ ਹੁੰਦੇ ਨੇ ਪ੍ਰਮਾਤਮਾ ਨੇ ਬਣਾ ਕੇ ਭੇਜਦਾ, ਜੋੜੀਆਂ ਬਣਾ ਪ੍ਰਮਾਤਮਾ ਬਣਾ ਕੇ ਭੇਜਦਾ ਵਾ, ਤੁਹਾਡੀ ਇਸੇ ਤਰ੍ਹਾਂ ਜੋੜੀ ਹੈਗੀ ਹੈ। ਤੇ ਮੈਨੂੰ ਇਸ ਤੋਂ ਵੀ ਅੱਜ ਕੱਲ੍ਹ ਅਸੀਂ ਦੇਖਦੇ ਵੀ ਆਏ ਦਿਨ ਵੰਨ ਸੁਵੰਨੀਆਂ ਖਬਰਾਂ ਵੇਖਣ ਨੂੰ ਮਿਲਦੀਆਂ ਨੇ, ਕਹਿੰਦੇ ਕਲਯੁਗ ਦਾ ਜ਼ੋਰ ਚੱਲ ਰਿਹਾ ਵਾ, ਮੀਆਂ ਬੀਵੀ ਦਾ ਪਿਆਰ ਆਪਸ 'ਚ ਘਟਦਾ ਜਾ ਰਿਹਾ। ਕੀ ਕਾਰਨ ਕੀ ਸਮਝਦੇ ਹੋ ਚੀਜ਼ ਨੂੰ ਲੈ ਕੇ? ਨਾ ਕਦੀ ਪਤਨੀ ਜਿਹੜੀ ਆ ਉਹ ਪੂਰੀ ਜਿਹੜਾ ਵਫਾਦਾਰ ਆ ਜਾਂ ਪਤੀ ਜਿਹੜਾ ਉਹ ਪੂਰਾ ਵਫਾਦਾਰ ਆ, ਜ਼ਿੰਦਗੀ ਜਿਹੜੀ ਆ ਸਟੇਬਲ ਹੋ ਚੁੱਕੀ, ਕੀ ਬਣਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਸਰ ਇਹ ਕਹਿਣਾ ਚਾਹਾਂਗੀ ਉਹਨਾਂ ਭੈਣਾਂ ਜਾਂ ਬੱਚੀਆਂ ਨੂੰ ਕਿਉਂਕਿ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਆਉਂਦੀਆਂ ਏ, ਉਹਨਾਂ ਨੂੰ ਮੈਨੇਜ ਕਰਨਾ ਪੈਂਦਾ ਹੈ ਜੀ। ਹਸਬੈਂਡ ਵਾਈਫ 'ਚ ਬਹੁਤ ਕੁਛ ਹੁੰਦਾ ਹੈ ਜੀ, ਲੇਕਿਨ ਇਸ ਤਰ੍ਹਾਂ ਦੇ ਨਹੀਂ ਕਾਂਡ ਕਰਨੇ ਚਾਹੀਦੇ, ਕਿਉਂਕਿ ਜੇ ਅਗਰ ਅਸੀਂ ਕਿਸੇ ਦੀ ਬੇਟੀ ਨੂੰ ਮਾਰ ਦਿੱਤਾ ਜਾਂਦਾ, ਉਹ ਵੀ ਕਿਸੇ ਦੀ ਬੇਟੀ, ਅਗਰ ਉਹ ਬੰਦਾ ਜੇ ਉਹ ਕਿਸੇ ਦੀ ਬੇਟੀ ਨੂੰ ਮਾਰਦਾ, ਉਹਦੇ ਘਰ ਵੀ ਧੀ ਭੈਣ ਹੈ। ਜੇ ਅਗਰ ਕੋਈ ਬੇਟੀ ਕਿਸੇ ਦੇ ਬੇਟੇ ਨੂੰ ਮਾਰਦੀ ਹੈ ਤਾਂ ਉਹ ਵੀ ਕਿਸੇ ਦਾ ਬੇਟਾ ਹੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪੂਰੇ ਮਤਲਬ ਅੰਮ੍ਰਿਤਸਰ ਵਿੱਚ ਵੀ ਇਹੀ ਗੱਲ ਕਹਿਣਾ ਚਾਹਾਂਗੀ, ਪੂਰੇ ਯਾਨੀ ਕਿ ਭਾਰਤ ਵਿੱਚ ਵੀ ਇਹੀ ਗੱਲ ਕਹਿ ਕਿ ਇਸ ਤਰ੍ਹਾਂ ਬੱਚਿਆਂ ਨੂੰ ਨਹੀਂ ਕਰਨਾ ਚਾਹੀਦਾ। ਅਗਰ ਨਹੀਂ ਤੁਹਾਡੀ ਉਹਨਾਂ ਨਾਲ ਬਣਦੀ ਤਾਂ ਉਹਨਾਂ ਨੂੰ ਨਹੀਂ, ਉਹਨਾਂ ਦਾ ਕਤਲ ਨਹੀਂ ਕਰਨਾ ਚਾਹੀਦਾ ਹੈ ਜੀ।
ਤੇ ਮੈਨੂੰ ਇਸ ਤੋਂ ਭੈਣ ਜੀ ਖਾਸ ਕਰਕੇ ਜਦੋਂ ਭਾਜੀ ਪ੍ਰਵੀਨ ਜੀ ਡਿਊਟੀ ਜਾਂਦੇ ਨੇ ਸਵੇਰੇ, ਤੁਸੀਂ ਅਸੀਂ ਦੇਖਿਆ ਤੁਸੀਂ ਉਹਨਾਂ ਦਾ ਬਾਕਸ ਤਿਆਰ ਕਰਦੇ ਹੋ, ਉਹਨਾਂ ਨਾਲ ਮਦਦ ਕਰਦੇ ਹੋ, ਕਿੰਨੇ ਵਜੇ ਸਵੇਰੇ ਉੱਠ ਪੈਂਦੇ ਹੋ, ਕਿਸ ਤਰ੍ਹਾਂ ਦਿਨ ਦੀ ਪ੍ਰਕਿਰਿਆ ਸ਼ੁਰੂ ਕਰਦੇ ਸਵੇਰ ਦੀ?
ਮੈਂ ਸਰ ਜੀ ਸਾਢੇ ਪੰਜ ਵਜੇ ਉੱਠਦੀ ਹਾਂ। ਫਿਰ ਮੈਂ ਇਹਨਾਂ ਦਾ ਸੀ ਆਪਣਾ ਫਰੈਸ਼ ਹੋ ਕੇ, ਧੂਪ ਬੱਤੀ ਕਰਕੇ, ਇਹਨਾਂ ਦਾ ਨਾਸ਼ਤਾ ਰੈਡੀ ਕਰਕੇ, ਇਹਨਾਂ ਦਾ ਬੋਕਸ ਤਿਆਰ ਕਰਕੇ, ਇਹਨਾਂ ਦੇ ਸਾਰੇ ਕੰਮ ਕਰਕੇ ਚਲੇ ਜਾਂਦੇ ਨੇ ਅਤੇ ਫਿਰ ਅਸੀਂ ਘਰ ਦਾ ਕੰਮ ਕਰਦੇ ਨੇ ਜੀ।
ਤੇ ਮੈਨੂੰ ਇਸ ਤੋਂ ਵੀ ਆਂਢ ਗੁਆਂਢ ਦੀ ਗੱਲ ਕਰੀਏ, ਆਂਢ ਗੁਆਂਢ 'ਚ ਕਿੰਨਾ ਕੁ ਲੋਕ ਪਿਆਰ ਕਰਦੇ ਨੇ, ਕਿੰਨਾ ਕੁ ਚੰਗਾ ਲੋਕ ਸਮਝਦੇ ਨੇ? ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ, ਇੱਥੇ ਕਿੰਨਾ ਕੁ ਪਿਆਰ ਮਿਲਦਾ ਵਾ?
ਇੱਥੇ ਜਿਹੜੇ ਮੇਰੇ ਸਾਰੇ ਭੈਣ ਭਰਾ ਨੇ ਬਹੁਤ ਅੱਛੇ ਨੇ, ਹਰ ਗੱਲ ਨਾਲ ਮੇਰੇ ਨਾਲ ਸ਼ੇਅਰ ਕਰਦੇ ਨੇ ਅਤੇ ਬੈਠਦੇ ਉੱਠਦੇ ਨੇ। ਮੈਨੂੰ ਇਹਨਾਂ ਲੋਕਾਂ ਕੋਲ ਬਹੁਤ ਪਿਆਰ ਮਿਲਿਆ, ਪੂਰੀ ਗਲੀ ਵਾਲਿਆਂ ਕੋਲੋਂ ਵੀ ਸਾਨੂੰ ਬਹੁਤ ਪਿਆਰ ਮਿਲਿਆ ਹੈ ਜੀ। ਜੋ ਇੱਥੇ ਮੇਰੇ ਗੁਆਂਢ ਵਿੱਚ ਵੀ ਰਹਿੰਦੇ, ਇਹ ਵੀ ਬਹੁਤ ਅੱਛੇ ਇਨਸਾਨ।
ਤੇ ਭੈਣ ਜੀ ਤੁਸੀਂ ਆਪਣੇ ਕਦੀ ਕੱਦ ਨੂੰ ਲੈ ਕੇ ਕਦੀ ਅ, ਮਨ 'ਚ ਕਦੀ ਵੀ ਅ, ਹਾਂ ਹੀਨ ਭਾਵਨਾ ਮਹਿਸੂਸ ਕੀਤੀ ਹੈ, ਜਾਂ ਕਦੀ ਇਕੱਲੇ ਬਹਿ ਕੇ ਮਹਿਸੂਸ ਕੀਤਾ, ਜਾਂ ਕਦੀ ਪਰਿਵਾਰ ਨਾਲ ਕਦੀ ਇੱਦਾਂ ਦਾ ਦੁੱਖ ਪ੍ਰਗਟਾਇਆ ਵੀ ਯਾਰ ਮੇਰਾ ਕੱਦ ਛੋਟਾ ਵਾ, ਮੈਂ ਲੋਕਾਂ ਵਿੱਚ ਕਿਸ ਤਰ੍ਹਾਂ ਜਾਵਾਂਗੀ, ਲੋਕ ਮੈਨੂੰ ਕਿਸ ਤਰ੍ਹਾਂ ਵੇਖਣਗੇ, ਕਦੀ ਇਹ ਚੀਜ਼ ਨੂੰ ਹੋਇਆ ਕਦੀ ਤੁਹਾਡੇ ਮਨ 'ਚ?
ਪਹਿਲੇ ਪਹਿਲੇ ਇਹ ਚੀਜ਼ਾਂ ਮੈਨੂੰ ਬਹੁਤ ਮਹਿਸੂਸ ਹੁੰਦੀਆਂ ਸੀ। ਜਦੋਂ ਫਿਰ ਮੈਨੂੰ ਲੋਕਾਂ ਦੇ ਨਿਊਜ਼ ਪੇਪਰਾਂ ਵਿੱਚ ਆਉਣਾ, ਫਿਰ ਮੈਂ ਕਹਿਣਾ ਕਿ ਨਹੀਂ, ਮੈਨੂੰ ਇਹਨਾਂ ਲੋਕਾਂ ਵੱਲ ਦੇਖ ਕੇ ਆਪਣਾ ਹੌਸਲਾ ਬਣਾਉਣਾ ਚਾਹੀਦਾ, ਕਿਉਂਕਿ ਮੇਰੇ ਭੈਣ ਭਰਾ ਲੰਬੇ ਕੱਦ ਦੇ ਸੀਗੇ। ਮੇਰੇ ਭੈਣ ਭਰਾਵਾਂ ਨੇ ਵੀ ਕਦੀ ਮੇਰੇ ਕੱਦ ਨੂੰ ਲੈ ਕੇ ਇੱਦਾਂ ਨਹੀਂ ਕਿਹਾ ਕਿ ਸਾਡੀ ਭੈਣ ਬਹੁਤ ਛੋਟੀ ਹੈ ਜੀ। ਕਈ ਲੋਕਾਂ ਦੇ ਘਰਾਂ ਵਿੱਚ ਇਹ ਦੇਖਿਆ ਗਿਆ, ਜਿਵੇਂ ਕਿਸੇ ਦਾ ਬੱਚਾ ਫਿਜ਼ੀਕਲੀ ਹੈਂਡੀਕੈਪਟ ਹੈ ਜਾਂ ਐਮ ਆਰ ਹੈ, ਅਤੇ ਉਹ ਪੇਰੈਂਟਸ ਉਸ ਬੱਚੇ ਨੂੰ ਜਦੋਂ ਉਹਨੂੰ ਮਿਲਣ ਆਉਂਦੇ, ਜੇ ਘਰ ਉਹਨਾਂ ਦੇ ਕੋਈ ਗੈਸਟ ਆਇਆ ਹੁੰਦਾ ਹੈ ਜੀ, ਤਾਂ ਉਹ ਉਹਨੂੰ ਇੱਕ ਸਾਈਡ 'ਤੇ ਕਰ ਦਿੰਦੇ। ਲੇਕਿਨ ਇਹ ਗਲਤ ਹੈ ਜੀ ਕਿ ਉਸ ਬੱਚੇ ਨੂੰ ਤੁਹਾਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ ਕਿ ਨਹੀਂ, ਇਹਨਾਂ ਨੂੰ ਮਿਲਾਉਣਾ ਚਾਹੀਦਾ। ਹੋ ਸਕਦਾ ਕੱਲ੍ਹ ਉਹਦੇ ਵਾਸਤੇ ਵੀ ਕੋਈ ਰਸਤਾ ਨਿਆ ਬਣ ਜਾਏ ਜੀ, ਹੈ ਨਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਹਮੇਸ਼ਾ ਕਹਿਣਾ ਜ਼ਿੰਦਗੀ 'ਚ ਕੱਦ ਮਾਇਨਾ ਨਹੀਂ ਕਰਦਾ, ਕਿਰਦਾਰ ਜਿਹੜਾ ਉਹ ਮਾਇਨਾ ਕਰਦਾ ਵਾ। ਤੁਸੀਂ ਦੇਖ ਸਕਦੇ ਹੋ ਇਹ ਕਿਰਦਾਰ ਵੀ ਬਹੁਤ ਸੋਹਣਾ ਨਿਭਾ ਰਹੇ ਨੇ ਦੋਵੇਂ ਪਤੀ ਪਤਨੀ, ਪ੍ਰਵੀਨ ਕੁਮਾਰ ਤੇ ਉਹਨਾਂ ਦੀ ਧਰਮ ਪਤਨੀ, ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਜ਼ਿੰਦਗੀ ਦੇ ਚੰਗੇ ਮਾੜੇ ਦੁੱਖ ਵਿੱਚ ਲੰਘ ਰਹੇ ਨੇ। ਹਮੇਸ਼ਾ ਕਹਿੰਦੇ ਵੀ ਪਤਨੀ ਜਿਹੜੀ ਆ ਇੱਕ ਦੂਜੇ ਦਾ ਸਾਥ ਦਿੰਦੀ ਆ ਤੇ ਪਤੀ ਵੀ ਇੱਕ ਆਪਣੀ ਪਤਨੀ ਦਾ ਸਾਥ ਦਿੰਦਾ। ਐਸ ਕੇ ਦੋ ਪਹੀਆਂ ਦੀ ਗੱਡੀ ਆ ਜਿਹੜੀ ਕਿ ਦੋ ਪਹੀਏ ਜ਼ਿੰਦਗੀ ਦੀ ਗੱਡੀ 'ਚ ਵਧੀਆ ਤਰ੍ਹਾਂ ਚੱਲਦੀ ਨੇ ਤੇ ਜ਼ਿੰਦਗੀ ਜਿਹੜੀ ਆ ਸੋਹਣੀ ਲੰਘਦੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਆਪਣੇ ਜੀਵਨ ਸਾਥੀ ਨਾਲ ਹਮੇਸ਼ਾ ਵਫਾਦਾਰ ਰਹੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਪਸ 'ਚ ਪਿਆਰ ਰੱਖੋ। ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਬਣਿਆ ਪਿਆ ਵਾ, ਅੱਜ ਦਿਨ ਵੇਖਣ ਨੂੰ ਮਿਲਦਾ ਵਾ। ਇਸ ਕਰਕੇ ਜ- ਇਸ ਜੋੜੀ ਵੱਲ ਵੇਖ ਕੇ ਤੁਹਾਨੂੰ ਵੀ ਸ਼ਾਇਦ ਸੇਧ ਮਿਲ ਜੇ ਵੀ ਜ਼ਿੰਦਗੀ ਜਿਹੜੀ ਆ ਦੋ ਪਹੀਆਂ ਦੀ ਨਾ ਆ ਤੇ ਜਿਹੜੀਆਂ ਜੋੜੀਆਂ ਵਾ ਰੱਬ ਬਣਾ ਕੇ ਜਿਹੜਾ ਭੇਜਦਾ ਵਾ। ਇਸੇ ਤਰ੍ਹਾਂ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।